ਲੋਕ ਇਨਸਾਫ਼ ਮੰਚ ਵਲੋਂ ਦਰਬਾਰ ਮਈਆ ਭਗਵਾਨ ਜੀ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਬੀ ਡੀ ਪੀ ਓ ਫਿਲੌਰ ਦਫ਼ਤਰ ਅੱਗੇ ਲਗਾਇਆ ਪੱਕਾ ਧਰਨਾ ਛੇਵੇਂ ਦਿਨ ਵੀ ਜਾਰੀ ਰਿਹਾ। ਧਰਨੇ ਮੌਕੇ ਵੱਖ ਵੱਖ ਧਾਰਮਿਕ ਸੰਸਥਾਵਾਂ, ਭਾਰਤੀ ਜਥੇਬੰਦੀਆਂ, ਕਲੱਬਾਂ ਅਤੇ ਪੰਚਾਇਤਾਂ ਦੇ ਆਗੂਆਂ ਨੇ ਧਰਨੇ ਦੀ ਹਮਾਇਤ ਦਾ ਐਲਾਨ ਕੀਤਾ, ਜਿਨ੍ਹਾਂ ਵਿੱਚ ਬਾਬਾ ਸ਼ੰਭੂ ਰਾਮ ਜੀ, ਬਾਬਾ ਬਿੱਲੇ ਸ਼ਾਹ ਜੀ, ਬਾਬਾ ਗਿਆਨ ਚੰਦ ਜੀ, ਬੀਬੀ ਰਣਜੀਤ ਕੌਰ ਜੀ, ਬੀਬੀ ਵਿਦਿਆ ਜੀ, ਬੀਬੀ ਸਰਬਜੀਤ ਕੌਰ, ਬੀਬੀ ਮਨਜੀਤ ਕੌਰ, ਸਾਈਂ ਕਾਲੇ ਸ਼ਾਹ, ਬਾਬਾ ਹਰਜਿੰਦਰ ਕੁਮਾਰ, ਸਾਈਂ ਸ਼ੌਕਤ ਅਲੀ ਸਾਬਰੀ ਥਲਾ, ਬਾਬਾ ਨਿਰਮਲ ਜੀ, ਸਾਈਂ ਰਮੇਸ਼ ਅਲੀ ਸਾਬਰੀ, ਬਾਬਾ ਲੱਡੂ ਲੁਧਿਆਣੇ ਤੇ ਸਾਰੀ ਸੂਫ਼ੀਆਨਾ ਦਰਗਾਹ ਪ੍ਰਬੰਧਕ ਕਮੇਟੀ ਵਲੋਂ ਧਰਨੇ ਵਿੱਚ ਹਾਜ਼ਰੀ ਲਗਵਾਈ। ਇਸ ਤੋਂ ਇਲਾਵਾ ਭੱਠਾ ਮਜ਼ਦੂਰ ਵਰਕਰ ਯੂਨੀਅਨ ਦੇ ਆਗੂਆਂ ਸਿਕੰਦਰ ਸਿੰਘ ਸੰਧੂ, ਪਰਮਿੰਦਰ ਫੋਲਪੋਤਾ ਜਰਨੈਲ ਮਜ਼ਦੂਰ ਯੂਨੀਅਨ ਆਦਿ ਆਗੂਆਂ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ ਅਤੇ ਪੰਦਰਾਂ ਜੁਲਾਈ ਨੂੰ ਭਾਰਤੀ ਜਥੇਬੰਦੀਆਂ ਦੇ ਸਹਿਯੋਗ ਨਾਲ ਵੱਡਾ ਇਕੱਠ ਕੀਤਾ ਜਾਵੇਗਾ, ਜਿਸ ਦੀ ਤਿਆਰੀ ਪਿੰਡ ਪਿੰਡ ਜਾ ਕੇ ਸ਼ੁਰੂ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਲਾ ਦੀ ਰਿਪੋਰਟ।
ਜਾਮ ਕਰੋ। ਲੋਕ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਕ ਬੀਡੀਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਕ ਬੀਡੀਪੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਲੋਰ ਬੀਡੀਪੀਓ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਫਲੋਰ ਬੀਡੀਪੀਓ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ।
ਜਨਾਬ, ਅਸੀਂ ਲੋਕ ਇਨਸਾਫ ਮੰਚ ਦੇ ਨਾਲ ਆ। ਸਾਡੀ ਜਿਹੜੀ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਆ, ਉਹਦਾ ਜਿਹੜਾ ਹੈੱਡ ਆਫਿਸ ਹੈ ਉਹ ਮਈਆ ਭਗਵਾਨ ਫਿਲੌਰ ਦੇ ਵਿੱਚ ਆ। ਹੁਣ ਦਾ ਨਹੀਂ, ਦਸ ਪੰਦਰਾਂ ਸਾਲ ਤੋਂ ਸਾਡਾ ਜਿਹੜਾ ਹੈੱਡ ਆਫਿਸ ਹੈ ਮਾਂ ਦੇ ਦਰਬਾਰ ਦੇ ਉੱਤੇ ਆ। ਹਰ ਮਹੀਨੇ ਸਾਡੀ ਉੱਥੇ ਮੀਟਿੰਗ ਹੁੰਦੀ ਆ। ਸੋ ਮੈਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਚੁੱਕਾ, ਅੱਜ ਵੀ ਅਸੀਂ ਲੋਕ ਇਨਸਾਫ ਮੰਚ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜੇ ਆ ਔਰ ਜਿਹੜੀ ਪੰਦਰਾਂ ਤਰੀਕ ਆਉਣ ਵਾਲੀ ਆ ਉਹਦੇ ਵਿੱਚ ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਜਿੰਨਾ ਵੀ ਸਾਥ ਹੋਊਗਾ ਦੇਵਾਂਗੇ। ਅਸੀਂ ਆਪਣੀ ਕਮੇਟੀ ਵੱਲੋਂ, ਅਸੀਂ ਆਪਣੀ ਸੰਗਤ ਨੂੰ ਕਹਾਂਗੇ, ਬਹੁਤ ਵੱਡਾ ਇਕੱਠ ਕਰਾਂਗੇ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਜੇ ਇਹ ਮਸਲਾ ਨਹੀਂ ਹੱਲ ਹੁੰਦਾ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਵੀ ਇਹਨੂੰ ਫੌਰੀ ਤੌਰ ਦੇ ਉੱਤੇ ਇਹਦਾ ਹੱਲ ਕੀਤਾ ਜਾਵੇ ਗੰਦੇ ਪਾਣੀ ਦਾ। ਸੋ ਨਹੀਂ ਤਾਂ ਇਹ ਬਹੁਤ ਵੱਡਾ ਧਰਨਾ ਬਹੁਤ ਵੱਡਾ ਰੂਪ ਲੈ ਲਏਗਾ। ਸੋ ਦੇਖੋ, ਉੱਥੇ ਜਿਹੜੀ ਮਾਂ ਮਈਆ ਭਗਵਾਨ ਦੇ ਲੋਕਾਂ ਦੀ ਆਸਥਾ ਜੁੜੀ ਹੋਈ ਆ, ਉੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਆ, ਇਕੱਲੇ ਹਿੰਦੂ ਨਹੀਂ ਜਾਂ ਮੁਸਲਮਾਨ ਜਾਂ ਸਿੱਖ ਈਸਾਈ ਨਹੀਂ ਆਉਂਦੇ। ਮਾਂ ਸੱਤੇ ਰਹਿਮਤਾਂ ਵੰਡਦੀ ਆ। ਉਹਦੇ ਕਰਕੇ ਅਗਰ ਤੁਸੀਂ ਕੋਈ ਪੰਚਾਇਤਾਂ ਦਾ ਮਸਲਾ ਆ, ਤੁਸੀਂ ਸਿਰਫ ਮਾਂ ਮਈਆ ਦੇ ਕਰਕੇ ਤਾਂ ਕਰੋ ਉਹਦਾ ਮਸਲਾ ਹੱਲ। ਸੋ ਮੇਰੀ ਵੀ ਬੇਨਤੀ ਆ ਬੀਡੀਓ ਸਾਹਿਬ ਨੂੰ ਕਿ ਤੁਸੀਂ ਮੌਕੇ ਦੇ ਹਾਕਮ ਆ, ਬੇਸ਼ੱਕ ਤੁਸੀਂ ਸਾਡੇ ਬਿਠਾਏ ਹੋਏ ਆ, ਸਾਡੀਆਂ ਤਨਖਾਹਾਂ ਲੈਂਦੇ ਆ, ਇਹ ਜਿੰਨੇ ਅਦਾਰੇ ਸਾਡੇ ਬਣਾਏ ਹੋਏ ਆ। ਸੋ ਮੇਰੀ ਬੇਨਤੀ ਆ ਇੱਕ ਸੂਫੀ ਹੋਣ ਦੇ ਨਾਤੇ ਕਿ ਇਹਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਧੰਨਵਾਦ।
ਅੱਜ ਅ, ਲੋਕ ਇਨਸਾਫ਼ ਮੰਚ ਵੱਲੋਂ ਅਸੀਂ ਅ, ਜਿਹੜਾ ਧਰਨਾ ਲਾਇਆ ਆ, ਉਹ ਅੱਜ ਛੇਵੇਂ ਦਿਨ ਵਿੱਚ ਚਲੇ ਗਿਆ ਆ। ਜਿਹੜਾ ਪਾਣੀ ਗੰਦੇ ਦਾ ਮਸਲਾ ਆ, ਜਿਹੜਾ ਮਈਆ ਦਰਬਾਰ ਦੇ ਸ- ਗੇਟ ਦੇ ਸਾਹਮਣੇ ਖੜਦਾ ਆ, ਲੰਮੇ ਸਮੇਂ ਤੋਂ ਲਗਭਗ ਚਾਰ ਸਾਲਾਂ ਤੋਂ ਜਿਹੜਾ ਪਾਣੀ ਗੰਦਾ ਉੱਥੇ ਖੜ ਰਿਹਾ। ਜਿਹੜੇ ਬੀਡੀਪੀਓ ਮੈਡਮ ਆ, ਉਹ ਕੋਈ ਵੀ ਇਹਦਾ ਹੱਲ ਨਹੀਂ ਕਰ ਰਹੀ। ਇਸ ਕਰਕੇ ਜਿਹੜਾ ਅ, ਪਹਿਲਾਂ ਵੀ ਧਰਨਾ ਲਾਇਆ ਸੀ, ਉਹਦੇ ਵਿੱਚ ਵਿਸ਼ਵਾਸ ਵੀ ਦਵਾਇਆ ਸੀ, ਕੰਮ ਵੀ ਸ਼ੁਰੂ ਕਰ ਦਿੱਤਾ ਸੀ, ਪਰ ਕੰਮ ਸਿਰੇ ਨਹੀਂ ਚੜਿਆ। ਉਸ ਤੋਂ ਬਾਅਦ ਡੇਢ ਦੋ ਮਹੀਨਿਆਂ ਬਾਅਦ ਫੇਰ ਪੱਕਾ ਧਰਨਾ ਜਿਹੜਾ ਇਹ ਐਲਾਨ ਕਰਕੇ ਲੱਗਾ ਆ। ਇਸ ਕਰਕੇ ਸਾਡੇ ਕੋਲ ਅੱਜ ਅ, ਪੇ- ਮਜ਼ਦੂਰ ਯੂਨੀਅਨ ਦੇ ਆਗੂ ਆਏ ਆ, ਜਨਰਲ ਮਜ਼ਦੂਰ ਯੂਨੀਅਨ ਦੇ ਆਗੂ, ਜ਼ਿਲ੍ਹੇ ਦੇ ਸਕੱਤਰ ਆ ਅ, ਫਲਪੋਤਾ ਜੀ, ਜ਼ਿਲ੍ਹੇ ਦੇ ਪ੍ਰਧਾਨ ਆ ਅ, ਸਾਡੇ ਅ, ਸਿਕੰਦਰ ਸਿੰਘ ਜੀ, ਇਹ ਆਏ ਆ ਹਮਾਇਤ ਦੇ ਲਈ।
ਪ੍ਰਧਾਨ ਸਿਕੰਦਰ ਸਿੰਘ,
ਅਸੀਂ ਇਹਨਾਂ ਦਾ ਜੀ ਆਇਆਂ ਕਹਿੰਦੇ ਆ, ਧੰਨਵਾਦ ਕਰਦੇ ਆ, ਹਮਾਇਤ ਲਈ ਸਾਡੇ ਕੋਲ ਪਹੁੰਚੇ ਆ। ਜਦੋਂ ਵੀ ਕੋਈ ਵੱਡਾ ਇਕੱਠ ਕਰਨਾ ਤੇ ਇਹ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਸਾਥੀਆਂ ਨੂੰ, ਸਾਡੇ ਕੋਲ ਭੱਠਾ ਮਜ਼ਦੂਰ ਯੂਨੀਅਨ ਦੇ ਵੀ ਆਏ ਹੋਏ ਆ ਸਾਥੀ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ।
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ ਆਏ ਹੋਏ ਆ ਭੱਠਾ ਮਜ਼ਦੂਰ ਯੂਨੀਅਨ ਦੇ, ਉਹ ਵੀ ਆ ਗੱਲਬਾਤ ਕਰਨਗੇ। ਮੈਂ ਬੇਨਤੀ ਕਰੂੰਗਾ ਪ੍ਰਧਾਨ ਜੀ ਸਿਕੰਦਰ ਜੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।
ਹਾਂਜੀ ਪ੍ਰਧਾਨ ਜੀ।
ਸੋ ਜਿਹੜਾ ਅੱਜ ਲੋਕ ਇਨਸਾਫ ਵੱਲੋਂ ਜਿਹੜਾ ਇੱਥੇ ਧਰਨਾ ਲਗਾਇਆ ਗਿਆ ਆ, ਲੋਕ ਇਨਸਾਫ ਜਿਹੜਾ ਮੰਚ ਆ, ਜਿਹੜਾ ਮਈਆ ਦੇ ਜਿਹੜੀ ਜਾਂਦੀ ਪਈ ਆ ਸੜਕ, ਉਹਦੇ ਜਿੱਥੇ ਪਾਣੀ ਖੜਾ ਹੁੰਦਾ ਆ, ਆਲੇ ਦੁਆਲੇ ਗੰਦਗੀ ਫੈਲੀ ਹੋਈ ਆ। ਜਿਸ ਤਰ੍ਹਾਂ ਪਹਿਲੋਂ ਵੀ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਦੀ ਵੀ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਵੀ ਉੱਥੇ ਜਿਹੜਾ ਬੀਡੀਓ ਨੇ ਪਹਿਲੋਂ ਵੀ ਇਨਸਾਫ ਦਵਾਇਆ, ਸਰਕਾਰਾਂ ਵੀ ਕਹਿੰਦੀਆਂ ਵੀ ਇਹ ਜਿਹੜਾ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਉਹ ਇਨਸਾਫ ਜਿਹੜਾ ਨਹੀਂ ਮਿਲਿਆ। ਉੱਥੇ ਜਿਹੜਾ ਕੰਮ ਚੱਲ ਕੇ ਬੰਦ ਹੋ ਗਿਆ, ਜਿਹੜਾ ਉੱਥੇ ਦਾ ਪਾਣੀ ਦਾ ਨਿਕਾਸ ਸੀਗਾ ਉਹ ਜਿਹੜਾ ਆ ਪੂਰੀ ਤਰ੍ਹਾਂ ਜਿਹੜਾ ਨਹੀਂ ਜਿਹੜਾ ਨਿਕਲਿਆ। ਇਸ ਕਰਕੇ ਜਿਹੜਾ ਦੁਬਾਰਾ ਇੱਥੇ ਅੱਜ ਜਿਹੜਾ ਲੋਕ ਇਨਸਾਫ ਮੋਰਚਾ ਜਿਹੜਾ ਧਰਨਾ ਲਗਾਇਆ ਗਿਆ ਇੱਥੇ, ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਦੇਖੋ, ਸਰਕਾਰ ਵੱਡੇ ਵੱਡੇ ਪੋਸਟਰ ਲਵਾਉਂਦੀ ਆ ਕਿ ਇਹ ਜਿਹੜਾ ਸਫਾਈ ਦਾ ਜਿਹੜਾ ਆ ਬਹੁਤ ਪ੍ਰਬੰਧ ਕੀਤਾ ਆ ਅਸੀਂ, ਸਾਡੇ ਰਾਜ ਦੇ ਵਿੱਚ ਕੋਈ ਇਦਾਂ ਦਾ ਨਹੀਂ ਹੈਗਾ, ਪਰ ਗਰਾਊਂਡ ਲੈਵਲ ਤੇ ਕੀ ਆ?
ਪੂਰੀ ਤਰ੍ਹਾਂ ਲੋਕਾਂ ਨੂੰ ਸਿਹਤ ਸਹੂਲਤ ਦੇਣ ਦੇ ਵਿੱਚ ਜਿਹੜੀਆਂ ਸਰਕਾਰ ਆ, ਜਿਹੜੀ ਕਹਿੰਦੀ ਕਿ ਅਸੀਂ ਲੋਕਾਂ ਨੂੰ ਇਨਸਾਫ ਦਿਵਾਉਣਾ ਆ, ਪਰ ਉਹਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਜਿਹੜੀ ਉਹ ਫੇਲ ਹੋਈ। ਅੱਜ ਜਿਹੜੇ ਇੱਥੇ ਲੋਕ ਮਜ਼ਦੂਰ ਤੇ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਰੁਲ ਰਹੇ ਆ ਆਪਣੀਆਂ ਮੰਗਾਂ ਨੂੰ ਲੈ ਕੇ, ਸਰਕਾਰ ਉਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀ ਹੈਗੀ। ਤੇ ਅੱਜ ਇੱਥੇ ਜਿਹੜਾ ਬੀਡੀਓ ਫਿਲੌਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਆ ਜੇ ਪਾਣੀ ਦਾ ਗੰਦੇ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਜੇ ਉਹ ਸੜਕ ਨੂੰ ਉੱਚਾ ਕਰਕੇ ਜਿਹੜਾ ਉਹਦਾ ਪਾਣੀ ਦਾ ਨਿਕਾਸ ਨਾ ਕੀਤਾ ਗਿਆ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਉਹਦਾ ਨਿਸ਼ਾਬਾ ਆ ਉਹ ਬਹੁਤ ਜ਼ੋਰੀ ਤੌਰ ਤੇ ਜਿਹੜਾ ਭੁਗਤਣਾ ਪਊਗਾ। ਇਸ ਕਰਕੇ ਜਿਹੜਾ ਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਨਰਲ ਮਜ਼ਦੂਰ ਯੂਨੀਅਨ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਦਾਂ ਦਾ ਵੀ ਲੋਕ ਇਨਸਾਫ ਮੋਰਚਾ ਫੈਸਲਾ ਕਰੂਗਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲਾਂਗੇ। ਧੰਨਵਾਦ। ਜਿੱਤ ਲੜਦੇ ਲੋਕਾਂ ਦੀ।
ਹਾਂਜੀ, ਅੱਜ ਦੇ ਲੋਕ ਇਨਸਾਫ ਮੰਚ ਦੇ ਧਰਨੇ ਦੇ ਵਿੱਚ ਸ਼ਮੂਲੀਅਤ ਦੇਣ ਲਈ ਅਸੀਂ ਪੰਜਾਬ ਭੱਠਾ ਵਰਕਰ ਯੂਨੀਅਨ ਏਟਕ ਵੱਲੋਂ ਅੱਜ ਫਿਲੌਰ ਬੀਡੀਓ ਦਫ਼ਤਰ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ, ਕਿਉਂਕਿ ਇਹ ਜਿਹੜਾ ਮਸਲਾ ਹੈਗਾ ਵਾ, ਜਿਹੜਾ ਮਈਆ ਭਗਵਾਨ ਦੀ ਜਿਹੜੀ ਸਰਕਾਰ ਦੀ ਜਿਹੜੀ ਜਗ੍ਹਾ ਵਾ, ਉਹ ਬਹੁਤ ਪ੍ਰਾਚੀਨ ਹੈਗੀ ਆ ਔਰ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਇਹ ਬਹੁਤ ਪੁਰਾਣੀ ਪ੍ਰਾਚੀਨ ਜਗ੍ਹਾ ਵਾ ਤੇ ਇਹਦੇ ਲੱਖਾਂ ਹਜ਼ਾਰਾਂ ਨਹੀਂ ਲੱਖਾਂ ਹੀ ਜਿਹੜੇ ਸਮਰਥਕ ਹੈਗੇ ਆ, ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਆ ਕਿ ਇਸ ਮਸਲੇ ਵੱਲ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਆ ਕਤਾਰ ਬਹੁਤ ਲੰਬੀ ਹੋ ਜਾਣੀ ਆ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਇਹ ਜਿਹੜਾ ਮੁੱਦਾ ਵਾ ਫਿਲੌਰ ਵਾਲਾ, ਉਹਦੇ ਉੱਤੇ ਜਿਹੜਾ ਹੈਗਾ ਵਾ ਆਪਣੇ ਦੇਖ ਰੇਖ ਦੇ ਵਿੱਚ ਜਲਦੀ ਤੋਂ ਜਲਦੀ ਇਹ ਇਹ ਜਿਹੜਾ ਮਸਲਾ ਸੁਲਝਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲਾਕੇ ਭਰ ਚੋਂ, ਪੰਜਾਬ ਭਰ ਚੋਂ ਲੋਕ ਜਿਹੜੇ ਆ ਕੇ ਫਿਲੌਰ ਦੇ ਜਿਹੜਾ ਮਸਲਾ ਹੈਗਾ ਵਾ ਉਹ 'ਤੇ ਬਹੁਤ ਵੱਡਾ ਇਕੱਠ ਹੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਮਈਆ ਭਗਵਾਨ ਵਾਲਾ ਜਿਹੜਾ ਸਰਕਾਰ ਦਾ ਜਿਹੜਾ ਉਹ ਡੇਰਾ ਵਾਲਾ ਮਸਲਾ ਹੈਗਾ, ਪਾਣੀ ਵਾਲਾ, ਗੰਦੇ ਵਾਲਾ, ਉਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ। ਔਰ ਜਿਹੜੀ ਆ ਜਿਹੜੀ ਫਿਲੌਰ ਬੀਡੀਓ ਮੈਡਮ ਹੈਗੀ ਆ, ਉਹਦੀ ਬਹੁਤ ਜਿਹੜੀ ਨਲਾਇਕੀ ਆ ਕਿ ਅੱਜ ਛੇਵੇਂ ਸੱਤਵਾਂ ਦਿਨ ਹੋ ਗਿਆ, ਜਿਹੜੇ ਲੋਕ ਇਨਸਾਫ ਮੰਚ ਦੇ ਜਿਹੜੇ ਆਗੂ ਆ ਉਹ ਇੱਥੇ ਦਿਨ ਰਾਤ ਦਾ ਧਰਨਾ ਲਾ ਕੇ ਬੈਠੇ ਆ, ਤੇ ਇਹਨੂੰ ਜਲਦ ਤੋਂ ਜਲਦ ਸਸਪੈਂਡ ਕਰਕੇ ਇੱਕ ਚੰਗਾ ਕਾਬਲੀਅਤ ਅਫਸਰ ਇੱਥੇ ਬਿਠਾ ਕੇ ਤੇ ਇਹ ਜਿਹੜਾ ਮਸਲਾ ਫਿਲੌਰ ਦਾ ਇਹਨੂੰ ਹੱਲ ਕੀਤਾ ਜਾਵੇ। ਇਹਨਾਂ ਹੀ ਸ਼ਬਦਾਂ ਨਾਲ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।